ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆ ਗਏ ਗਗਨਦੀਪ ਸਿੰਘ ਕੋਲ। ਤੇ ਵੇਖੋ ਅੱਜ ਵੀ ਬਾਈਆਂ ਕੋਲ ਨਵਾਂ ਮਾਲ ਲੈ ਕੇ ਤੇ ਨਵੀਂ ਵੀਡੀਓ ਆ। ਤਰੀਕ ਹੈਗੀ ਆ ਜੀ ਅੱਜ 22, ਦਿਨ ਸ਼ਨੀਵਾਰ, ਤੇ ਅੱਜ ਵੀਡੀਓ ਆ ਜਾਣੀ ਆ। ਤੇ ਨਾਲ ਬਾਈ ਹੋਣੀ ਆਏ, ਵੇਖੋ ਉਹਨਾਂ ਗਾਹਕ ਵੀ ਆਏ ਬੈਠੇ ਆ ਤੇ ਕੁਝ ਪਸ਼ੂ ਸੇਲ ਵੀ ਕਰਤੇ ਬਾਈ ਹੋਣਾਂ ਨੇ। ਤੇ ਚਲੋ ਇਹਨਾਂ ਨੂੰ ਗੱਲਬਾਤ ਕਰਾਂਗੇ, ਪਹਿਲਾਂ ਇਹਨਾਂ ਨਾਲ ਕਰ ਲਈਏ। ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ, ਠੀਕ ਠਾਕ।
ਬਾਈ ਜੀ ਸਤਿ ਸ਼੍ਰੀ ਅਕਾਲ। ਸਭ ਠੀਕ ਠਾਕ ਜੀ? ਤੇ ਬਾਈ ਜੀ ਕਿੱਥੋਂ ਆਏ ਜੀ? ਆਪਣਾ ਤਰਨਤਾਰਨ ਜ਼ਿਲ੍ਹੇ ਤੋਂ ਹੀ ਆਏ ਪਹਿਲਾਂ। ਚਲੋ ਅੱਛਾ ਲੈ ਲਈ ਜੀ?
ਇਹਨਾਂ ਮੱਝ ਲਈ ਆਪਣੇ ਤੋਕੜ ਗੱਬਣ। ਹਾਂ, ਲੈ ਲਈ, ਲੈ ਲਈ।
ਚਲੋ ਚਲੋ ਚਲੋ, ਐਂ ਹੀ ਆ ਫਿਰ, ਮੇਲੋ ਨਾ ਕਿੱਥੇ ਮਾਰ ਕਰਦੇ ਕਿ ਨਹੀਂ?
ਹਾਂ, ਇਹ ਬ੍ਰਹਮਪੁਰੇ ਲੱਗੋਂ ਆਏ ਆ। ਹਾਂ ਚਲੋ, ਜਿਹਨੂੰ ਚੰਗਾ ਲੱਗਦਾ ਨੇ ਆਣ ਕੇ ਲੈ ਲੈਣਾ, ਬਸ ਗੱਲ ਤੇ।
ਹਾਂ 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 ਬਿਲਕੁਲ ਜੀ ਬਿਲਕੁਲ। ਚਲੋ ਕਿੰਨੀਆਂ ਗਗਨ ਫਿਰ ਅੱਜ?
ਹਾਂ, ਆਪਣੇ ਤੋਂ ਅੱਜ ਉੱਚੇ ਬੱਚੇ ਦੀਆਂ ਮਈਆਂ, ਤੋਕੜਾਂ ਗੱਭਣਾਂ ਆ, ਤੋਕੜਾਂ ਗੱਭਣਾ ਵਹਿੜਾਂ ਆ।
ਸਾਰਾ ਕੁਝ ਹੀ? ਅੱਛਾ ਚਲੋ ਫਿਰ ਕਰੋ ਸ਼ੁਰੂ।
ਹਾਂ, ਸਾਰਾ ਕੁਝ ਹੈਗਾ। ਹਾਂ, ਵੱਛੀਆਂ ਬਹੁਤ ਚੰਗੀਆਂ, ਪਰ ਵੱਛੀਆਂ ਇਹ ਕਿ ਕਮੇਟੀ ਵਾਲੀਆਂ ਹਿਸਾਬ ਆ।
ਠੀਕ ਆ। ਅੱਛਾ
ਆੜੀ ਵੱਛੀ ਸੰਦੀਪ ਸਿੰਘ 8 ਮਹੀਨਿਆਂ ਦੀ ਗੱਭਣ, ਦੁੱਧ 6 ਕਿਲੋ ਹੀ ਇਹਦੇ ਥੱਲੇ।
ਹਾਂ ਖੋਲੋ ਫਿਰ।
ਹਾਂ, ਅੱਠਵਾਂ ਇਹਨੂੰ ਲੱਗ ਗਿਆ ਜੀ।
ਲੋ ਜੀ 8 ਮਹੀਨੇ ਗੱਭਣ, 6 ਕਿਲੋ ਦੁੱਧ ਆ।
ਪਰ ਯਾਰ ਨਸਲ ਵੇਖੀ, ਵੱਛੀ ਵੇਖ ਕੀ ਸ਼ੈ ਆ।
ਜਾਜੂਰ ਵੇਖ ਲਓ ਕਰਾਂ ਦੀ ਤੇ ਲੈ ਚਲ ਮਿੰਦਿਆ ਕਰਾਂ ਦੀ, ਵਿਖਾ ਦੇ ਮਿੰਦਿਆ ਚੰਗੀ ਤੇ ਚੱਡਾ ਜੁੱਡਾ।
ਹਾਂ,
ਗਗਨਾ ਚਵਾਈ ਜੂ ਕਿਵੇਂ ਆ?
ਚਵਾਈ ਇੱਕ ਨੰਬਰ ਆ।
ਆ ਫੋਨ ਨਾ ਬੰਦ ਕਰ ਫੋਨ ਨੂੰ।
ਹਾਂ, ਇੱਧਰ ਸੀਲ ਸਲੱਗ ਬਹੁਤੀ ਜ਼ਿਆਦੀ ਲਾਓ।
ਬਸ ਠੀਕ ਆ। ਹੈਂ
ਇੱਧਰ ਇੱਧਰ ਲਓ,
ਬਸ ਠੀਕ ਆ,
ਲਓ
ਚਲੋ ਆ ਜਾਓ।
ਸੰਦੀਪ ਸਿੰਘ, ਵੱਛੀਆਂ ਡਬਲ ਕਰਨ ਵਾਲੀਆਂ ਵਾ ਤੇ।
ਹਾਂ ਹਾਂ ਹਾਂ
ਇਹ ਅੱਠਾਂ ਦੀ ਓ।
ਅੱਠਾਂ ਦੀ ਆ
ਹਾਂ, ਅੱਠਾਂ ਦੀ
ਗਗਨਾ, ਬਸ ਨੱਪੀ ਚਲੋ ਕਿੱਲੇ ਰੇਟ ਦੱਸੋ ਕਰਾਂ ਦੇ।
ਵੱਛੀ ਦਾ ਸੰਦੀਪ ਸਿੰਘ ਜੇ ਤਿਆਰ ਹੁੰਦੀ ਵੱਛੀ ਲੱਖ ਦੀ ਆ।
ਹਾਂ
ਹੁਣ ਇਹਦਾ ਮੁੱਲ 55, ਹਾਂ ਨਾ 50,000 ਦੀ ਵੱਛੀ ਦੇ ਦਾਂਗੇ।
ਹੋਰ ਕਰ ਦੋ ਮਾਨ ਥੋੜਾ ਬਹੁਤਾ।
ਦੋ ਛੱਡ ਦਾਂਗੇ, 48 ਦੀ ਦੇ ਦਾਂਗੇ ਯਾਰ।
ਚਲੋ ਚਲੋ ਜਾਣ ਦੋ 48,000 ਦੀ ਯਾ।
ਹਾਂ, ਆੜੀ ਵੱਛੀ ਆ 6 ਮਹੀਨਿਆਂ ਦੀ ਆ, 10-11 ਕਿਲੋ ਦੁੱਧ ਵੱਛੀ ਥੱਲੇ।
ਹਾਂ ਆ ਜਾਓ ਫਿਰ ਕਰਾਂ ਦੀ।
ਹਾਂਜੀ ਹਾਂ, ਤਿਆਰ ਚੋ ਕੇ ਖੜੇ ਕੋਈ 6 ਮਹੀਨੇ ਦੀ ਚੈੱਕ ਪਾਸ, ਡਾਕਟਰ ਲਿਆਵੇ ਕੋਈ ਆਪਣਾ ਚੈੱਕ ਕਰਾ ਕੇ।
10 11 ਕਿਲੋ ਦੁੱਧ ਤਿਆਰ ਆ, 6 ਮਹੀਨੇ ਗੱਭਣਾ। ਲੋ ਜੀ 10 11 ਕਿਲੋ ਤਿਆਰ ਆ, 6 ਮਹੀਨੇ ਗੱਭਣਾ।
ਹਾਂ,
ਇਹ ਵੇਖ ਲਓ, ਬਾਕੀ ਫਿਰ ਤਾਂ ਇਹਦਾ ਕਮੇਟੀ ਵਾਲਾ ਕੰਮ ਹੀ ਆ।
ਠੰਡੀ ਧੀਰੀ ਵੱਛੀ ਕੋਈ ਇਹ ਨਹੀਂ। ਲੈ ਇੱਧਰ ਆ, ਲੈ ਲੈ।
ਹਾਂ ਵੇਖ ਲਓ, ਬਸ ਠੀਕ ਆ।
ਹਾਂ,
ਹਾਂਜੀ ਹਾਂ ਨਹੀਂ ਥਣ ਬਹੁਤ ਚੰਗਾ ਜੀ, ਥਣ ਦਾ ਮਾੜਾ ਵੈਸੇ ਲੈਂਦੇ ਨਹੀਂ ਇਹ।
ਵੱਛੀ ਬਹੁਤ ਚੰਗੀ ਸੰਦੀਪ ਸਿੰਘ, ਕਹਿਣ ਵਾਲੀ ਗੱਲ ਨਹੀਂ ਕੋਈ।
ਗਗਨ ਫਿਰ ਇਹਦੀ ਕੀਮਤ ਬਾਈ
ਬਰਾਬਰ ਹੀ ਦੇਣੀ ਜਿਹੜੀ ਮਰਜ਼ੀ, 48 48।
48 48,000 ਦੀਆਂ, ਮੈਂ ਨਾ ਹੋਰ 45 45 ਕਰ ਦਈਏ।
ਹਾਂ, 48 48 ਦੀਆਂ। ਜੋੜਾ ਲਊ ਕੋਈ 90 ਦਾ ਦੇ ਦਾਂਗੇ।
ਚਲੋ 90 ਦੋਵੇਂ 45 45,000 ਦੀ ਜਾਣ ਦੋ।
ਹਾਂ, ਆਹ ਵੱਛੀ ਥੱਲੇ ਦੁੱਧ 14-15 ਕਿਲੋ ਜੋ, ਮਗਰ ਵੀ ਵੱਛੀ ਜਰਸੀ ਕ੍ਰਾਸ ਆ ਏ।
ਠੀਕ ਆ।
ਹਾਂ ਹਾਂ, 14 ਕਿਲੋ ਦੁੱਧ ਪੱਕਾ ਹੋਊ ਵਿੱਚ।
ਮਗਰ ਵੱਛੀ ਆ ਤੇ ਪੱਕਾ ਹੈਗਾ ਹਨਾ।
ਹਾਂ
ਇਹ ਵੀ ਤੋਰੋ ਕਰਾਂ ਦੇ, ਲੈ ਚਲੋ ਕਰਾਂ ਦੇ। ਬਸ ਠੀਕ ਆ। ਚੁਆਈ ਗਗਨ ਵਧੀਆ।
ਚੁੱਕ ਲਈ ਜਾਊ ਤੇ ਦੱਸਦੀ ਉਹਨੂੰ ਕਿ ਇੱਥੇ ਰਹਿ ਗਿਆ। ਫੇਰ ਤੂੰ ਉੱਥੇ ਰੱਖਦਾ, ਫੇਰ ਰਿੰਗ ਵੱਜਣ ਦਾ ਨਹੀਂ ਤਾਂ ਕਰਕੇ ਘਰੇ ਲੈ ਆਈ। ਆਹੋ, ਰਿੰਗ ਜੀ ਵੱਜਣ ਦੀ ਤਾਂ ਹੀ।
ਹਾਂਜੀ ਗਗਨ ਜੀ ਬੋਲੋ।
ਸੰਦੀਪ ਸਿੰਘ, ਵੱਛੀ ਇਹ ਹਾਂ ਨਾ ਮੁੱਲ 50 52 ਜੋ ਮਰਜ਼ੀ ਆ। ਹਾਂ, ਇਹਦੇ ਨਾਲ 45,000 ਦੀ ਵੱਛੀ ਦੇਣੀ।
45,000 ਦੀ।
ਹਾਂ,
ਚਲੋ ਆ ਜਾਓ ਫਿਰ ਕਰਾਂ ਦੇ। ਹੁਣ ਆ ਜਾਓ ਮੱਝਾਂ ਵਾਲੇ ਪਾਸੇ।
ਮੱਝਾਂ ਹੁਣ ਕਿੰਨੀਆਂ?
ਹਾਂਜੀ।
ਰੋਕੀ ਮਣਾ।
ਸੰਦੀਪ ਸਿੰਘ ਦੇ ਮਗਰ ਬੂਰੀ ਕੱਟੀ ਆ ਹੋਵੇ, ਦੋ ਦੀ ਲਾ ਲੇ ਕੋਈ, ਤਿੰਨਾਂ ਲਾਲੇ, ਬੱਚਾ ਵਿਖਾ ਦਿੰਨੇ ਆ। ਦੁੱਧ ਇਹਦੇ ਥੱਲੇ ਉਹ 10 ਤੋਂ 11 ਕਿਲੋ ਦੁੱਧ ਖੁੱਲਾ।
ਉਹ ਸਾਹਮਣੇ।
ਹਾਂ, ਬੂਰੀ ਕੱਟੀ ਮਗਰੋਂ, ਮਨਜੀਤ ਕੱਟੀ ਠਾ ਦੇ।
ਅੱਛਾ,
ਹਾਂ ਹਾਂ,
ਤੋਰੋ ਕਰਾਂ ਦੇ। ਲਓ ਜੀ, ਬੂਰੀ ਕੱਟੀ ਮਗਰ।
ਇਹ ਦੋਵੇਂ ਸ਼ੌਂਕ ਪੂਰੇ ਕਰੂ, ਮਾਂ ਕਰੂ ਕਾਲੀ ਦੇ ਤੇ ਧੀ ਕਰੂ ਬੂਰੀ ਪਾਉਂਦੇ।
ਵਾਹ, ਅੱਖਾਂ ਬਿੱਲੀਆਂ ਬੂਰੀ ਦੀਆਂ।
ਵੇਖਿਆ ਹੀ ਬਿੱਲੀਆਂ।
ਇੱਥੇ ਕੱਟੀ ਲਿਆ, ਬਾਹਰ ਬੰਨੋ ਯਾਰ ਬਾਈ, ਇੱਥੇ ਲਿਆਓ ਵੀਰੇ।
ਸੰਦੀਪ ਸਿੰਘ ਦੁੱਧ 11 12 ਕਿਲੋ ਇਹਦੇ ਥੱਲੇ, ਕਹਿਣ ਵਾਲਾ ਦੁੱਧ ਜਿਹੜਾ 11 12 ਕਿਲੋ।
ਹੈਂ,
ਹਾਂ, ਚਵਾਈ ਇੱਕ ਨੰਬਰ।
ਥਾਨ ਥੁਣ ਕਿਵੇਂ? ਚੁਆਈ ਇੱਕ ਨੰਬਰ ਆ।
ਹਾਂ, ਇੱਕ ਨੰਬਰ, ਇੱਕ ਨੰਬਰ, ਕਹਿਣ ਵਾਲੀ ਗੱਲ ਨਹੀਂ। ਚੋਗੇ ਖੜੇ ਕੋਈ ਦੋ ਡੰਗ। ਹਾਂ,
ਚਲੋ ਬੋਲੋ ਫਿਰ।
ਮੁੱਲ ਭਾਵੇਂ 80 85 ਜੋ ਨੇ, ਹਾਂ ਨਾ 75,000 ਦੀ ਮਹੀਂ ਦੇ ਦਾਂਗੇ।
ਚਲੋ 75,000।
ਹਾਂ, ਉਹ ਜੋ ਛੋੜ ਕਰਦਾ। ਆਹ ਕੱਟੀ, ਹਾਂ ਕੱਟੀ ਵਿਖਾ ਦਿਓ।
ਮੈਂ ਆਹ ਵਿਖਾ ਦੇ, ਆਹ ਵਿਖਾ ਦੇ।
ਹਾਂ, ਕੱਟੀ ਬਹੁਤ ਚੰਗੀ ਆ ਇਹਦੀ, ਜੋ ਝੋਟੀ ਦੀ ਕੱਟੀ।
ਲਓ ਜੀ, ਅੱਖ ਕੱਢ। ਹਾਂ,
ਦੋ ਦੀ ਲਾ ਲਓ, ਤਿੰਨਾਂ ਦੀ ਲਾ ਲਓ, ਚੌਂ ਦੀ ਲਾ ਲਓ, ਮਹੀਨੇ ਦੀ ਲਾ ਲਓ, ਜਿਹੜੀ ਗੱਲ ਜੋ ਐ ਮਹੀਂ ਦਾ ਉਹ ਕਟਾ ਜੋ, ਉਹ ਕਟਾ ਵਿਖਾ ਦਿਓ।
ਜਿੰਨਾ ਮਰਜ਼ੀ ਲੈ ਆ, ਬਸ ਆ ਜਾਓ ਕਰਾਂ ਦੇ।
ਹਾਂ, ਇਹਦੇ ਥੱਲੇ ਵੀ ਦੁੱਧ 10 ਕਿਲੋ ਹੋਊਗਾ।
ਬਸ ਠੀਕ, ਚਲੋ ਚਲੋ, ਪੱਕਾ
ਚਵਾਈ ਇੱਕ ਨੰਬਰ, ਐ ਜਿਵੇਂ ਮੋਟਰ ਚੱਲਦੀ ਤੇ। ਹਾਂ,
ਤੋਰ ਲਓ ਕਰਾਂ ਦੇ। ਲਓ ਜੀ,
ਰਹਿਣ ਰਹਿਣ ਦੇ, ਇੱਥੇ ਰਹਿਣ ਦੇ ਭਾਵੇਂ।
ਇਹ ਵੀ ਲਈ ਚਲੋ ਕਰਾਂ ਦੇ।
ਚਵਾਈ ਬਹੁਤ ਜ਼ਿਆਦਾ ਚੰਗੀ, 10 ਕਿਲੋ ਦੁੱਧ ਖੁੱਲਾ ਮੈਂ ਥੱਲੇ।
ਬਸ ਠੀਕ ਆ ਫਿਰ।
ਵਹਿਲੇ ਵਾਲਾ ਕੰਮ ਇਹਨੂੰ
ਇਹਦੀ ਫਿਰ ਕੀਮਤ ਆ?
ਬਰਾਬਰ ਹੀ ਦੇਣੀ 75 ਦੀ।
ਇਹ ਕਿੰਨੇ ਦੀ?
ਇਹਦੀ 3000 ਛੋੜ, ਹਾਂ ਤੇ ਨਾ 72,000 ਦੀ ਮਹੀਂ ਦੇ ਦਾਂਗੇ।
ਇਹ ਵੀ 75 ਦੀ। ਚਲੋ ਇਹ ਵੀ ਫਿਰ 72 ਦੀ ਕਰਦੇ ਫਿਰ।
ਚੱਲ ਦੇ ਦਾਂਗੇ ਜੇ ਤੂੰ ਆਖਤਾ।
ਇਹ ਵੀ ਚਾ 72 72 ਜਾਣ ਦੋ ਹਨਾ।
ਹਾਂ, 72 72 ਮੁੱਲ ਛੋਟੇ ਛੋਟੇ।
ਹਾਂ ਜਾ।
ਆਹ ਨੀ ਮਈਆਂ 6 ਮਹੀਨਿਆਂ ਦੀ ਚੈੱਕ ਪਾਸ ਆ, ਦੁੱਧ ਦਾ 6 ਕਿਲੋ ਜੋ।
ਹਾਂ, 6 ਕਿਲੋ ਦੁੱਧ ਆ ਜੀ, 6 ਮਹੀਨੇ ਚੈੱਕ ਪਾਸ ਆ।
ਹਾਂ, ਨੀਲੀ ਦੀ ਮਹੀਂ ਵੇ, ਅੱਖ ਵਿਖਾ ਮਹੀਂ ਦੀ।
ਨੀਲੀ ਤਾਂ ਵੱਡੀ ਮੈਂ ਪੂਰੀ ਨੀਲੀ ਦੀ।
ਹਾਂ, ਵੱਡੀ।
ਇਹ ਵੀ ਲੈ ਚਲੋ ਕਰਾਂ ਦੀ।
ਹਾਂ,
ਗਗਨ, ਉਹ ਵੇਖੀ ਉਤਨ ਵਾਲੀ?
ਉਹਦੇ ਨਾਲ ਹੀ ਵੇਖ ਗਈ ਸੰਦੀਪ ਸਿੰਘ। ਉਹ ਮੈਂ ਦੇ ਨਾ ਅਜੇ ਵੀ ਦਿਹਾੜੀ ਦੇ 50 ਫੋਨ ਆਉਂਦੇ ਹੀ ਆਉਣੇ ਹੀ ਆਉਣੇ ਆ।
ਹੂੰ, ਅੱਛਾ, ਹਾਂ,
ਹਾਂ, ਇਹ ਛਿਆਂ ਦੀ ਜੋ, ਇਹ ਵੀ ਉਹ ਸ਼ੈ ਹੀ ਆ ਸੰਦੀਪ ਸਿੰਘ।
ਛੇ ਉਹੀ ਸ਼ੈ, ਉਹੀ ਸ਼ੈ ਨਾ।
ਹਾਂ, ਉਹ ਸ਼ੈ ਹੀ ਆ ਵੇ, ਨਸਲ ਬਹੁਤ ਆ ਮਹੀਂ ਦੀ, ਵੱਡੀ ਮਹੀਂ ਆ।
ਨਸਲ ਬਹੁਤ ਆ ਵੱਡੀ ਮੈਂ ਪੂਰੀ। ਇਹਦੀ ਫਿਰ ਕੀਮਤ?
ਇਹ ਵੀ 85 ਦੀ ਦੇਣੀ ਅੱਜ। ਇਹਦੀ 2000 ਛੋੜ ਕੇ ਨੂੰ 83,000 ਦੀ ਮਹੀਂ।
ਚਲੋ ਠੀਕ ਹੈ, 83,000 ਦੀ।
ਹਾਂ,
ਬਸ ਠੀਕ ਹੈ ਫਿਰ, ਜਾਣ ਦੋ। ਤੇ ਆਹ ਪਰਲੀ?
ਇਹ ਵੀਰ ਹੋਣਾ ਝੋਟੀ ਲੈ ਲਈ ਆ।
ਅੱਛਾ, ਲੈ ਲਈ ਆ।
ਹਾਂ
ਚਲੋ ਜਾਣ ਦੋ, ਆ ਜਾਓ ਫਿਰ, ਇੱਧਰ ਆ ਜਾਓ।
ਹਾਂਜੀ, ਫੜਾ ਦਿੰਦੇ, ਫੜਾ ਦਿੰਦੇ ਆ।
ਫੜਾ ਨੇ ਬਾਜੀ, ਕੋਈ ਨਹੀਂ। ਇਹ ਕਿੰਨੇ ਟਾਈਮ ਦੀ ਗੱਭਣ?
ਸੰਦੀਪ ਸਿੰਘ, ਐ ਮਹੀਂ ਨੂੰ ਹਾਸਾ ਵੀ ਆਉਂਦਾ, ਆਖ ਦਿੰਦੇ ਵਪਾਰੀ ਕਰਦਾ ਆ।
ਹੂੰ,
ਸਾਨੂੰ ਵੀਰ ਨੇ ਮਹੀਂ ਦਿੱਤੀ ਸੀ ਮਰੇ ਬੱਚੇ 'ਚ।
ਹਾਂ,
ਮਹੀਂ ਚੈੱਕ ਕਰਾਈ ਤੇ ਮੈਂ ਨਿਕਲੀ 3 ਮਹੀਨਿਆਂ ਦੀ ਗੱਭਣ।
ਅੱਛਾ,
ਹੁਣ ਦੱਸ ਵਪਾਰੀ ਠੱਗ ਗਿਆ ਤੇ ਘਰਾਂ ਵਾਲੇ ਠੱਗ ਗਿਆ, ਕਿਹਨੂੰ ਆਖਾਂਗੇ?
ਚਲੋ ਕੋਈ ਦੋਵੇਂ ਹੀ ਆ,
ਆਹੋ, ਕਿਹਨੂੰ ਆਖਾਂਗੇ? 3 ਮਹੀਨਿਆਂ ਦੀ ਮਹੀਂ ਗੱਭਣ ਨਿਕਲੀ, 10 ਕਿਲੋ ਦੁੱਧ ਆ ਮਹੀਂ ਥੱਲੇ।
ਕੋਈ ਨਹੀਂ ਫਿਰ ਚੱਲਣ ਦੇ।
ਹਾਂ
ਕਹਿੰਦੇ ਵੀ
ਹਾਂ, ਆਂਦੇ ਕਟਾ ਮਰ ਗਿਆ, ਤਾਜੀ ਆ।
ਹਾਂ,
ਹਾਂ, 10 ਕਿਲੋ ਚੋ ਕੇ ਖੜੇ ਕੋਈ ਤੇ ਮਿਲੂਗੀ ਪਹਾੜੇ ਤੇ ਹੀ।
ਕੋਈ ਗੱਲ ਨਹੀਂ, ਚੱਲੀ ਜਾਂਦਾ ਕੰਮ।
ਹਾਂ,
ਆ ਜਾਓ।
ਕਰੇ ਨੇਰੇ ਸਵੇਰੇ ਟੀਕਾ ਭਰਿਆ ਗਿਆ ਇਹਨੂੰ।
ਇਹਦੀ ਕੀਮਤ?
ਹੈਂ?
ਇਹਦੀ ਕੀਮਤ?
ਕੀਮਤ ਇਹਦੀ 85 ਦੀ ਦੇਣੀ ਆ। ਹਾਂ ਨਾ, ਪੂਰੇ 80 ਦੇ ਦਾਂਗੇ।
ਹੋ ਜੂ ਮਾਨ? ਚਲੋ।
ਹਾਂ।
ਹੋਰ ਕਿੰਨੀਆਂ ਰਹਿ ਗਈਆਂ?
ਆਹ ਰਹਿ ਗਈ ਅਗਲੇ ਬੰਨੇ ਇੱਕ।
ਲਿਆਓ ਕੱਢ ਕੇ ਕਰਾ ਦੇ। ਲਓ ਜੀ, ਰੇਟ ਰੂਟ ਵੇਖ ਲਓ ਨਾ, ਰੇਟ ਰੂਟ ਬਿਲਕੁਲ ਬਾਈ ਦੇ ਫਿਕਸ ਆ ਤੇ ਬਾਕੀ ਕੋਈ ਨਹੀਂ, ਮਾਨਤਾਨ ਕਰ ਦੇਣਗੇ ਅੱਜ ਹੋਰ ਤੁਹਾਡਾ।
ਮਾਨਤਾਨ ਕਰਾਂਗੇ।
ਆ ਨੀਲੀ ਵੱਡੀ।
ਇੱਕ ਇਹ ਕੱਲੀ ਤੋਕੜ ਆ।
ਅੱਛਾ, ਕੱਲੀ ਤੋਕੜ ਆ।
ਕੱਲੀ ਤੋਕੜ ਆ, ਟੀਕਾ ਭਰਿਆ, ਕਰਮ ਜੋ ਜੇ ਕਿਸੇ ਜਾਗ ਪੈਣ ਤੇ ਮਹੀਂ ਵੇਖੋ ਕਿੱਡੀ ਆ।
ਦੁੱਧ ਹੈਗਾ?
ਦੁੱਧ 6 ਕਿਲੋ।
ਅੱਛਾ।
ਹਾਂ, ਮਹੀਂ ਵੇਖ ਸੰਦੀਪ ਸਿੰਘ, ਨਸਲ ਵਿਖਾ।
ਲਓ ਜੀ, ਵੱਡੀ ਮੱਝ ਆ ਪੂਰੀ ਜ਼ਬਰਦਸਤ, ਵੇਖ ਲਓ ਕਰਾਂ ਦੇ।
ਹਾਂ,
ਲੈ ਵੀ ਵਿਖਾ ਦੇ, ਮੈਂ ਦੇਖਣਾ ਪਿੱਠ ਪੁੜਾ ਵਿਖਾ ਦੇ ਮੈਂ ਇਹਦਾ।
ਮੈਂ ਮਹੀਂ ਕਿੱਡੀ, ਰਾਤ ਹੀ ਆਈ ਮਹੀਂ, ਅਜੇ ਮਹੀਂ ਨੇ ਲੱਪਾ ਵਾਲਾ ਮਹੀਂ, ਪਰ ਬਹੁਤ ਵੱਡੀ ਸੰਦੀਪ ਸਿੰਘ।
ਠੀਕ ਆ। ਗਗਨ, ਐਂਡ ਵਾਲਾ ਵੀ ਸੀ ਆ?
ਨਹੀਂ, ਇੱਕ ਹੋਰ ਹੈਗਾ।
ਇਹਦੀ ਫਿਰ ਕੀਮਤ?
ਪਰ ਵੇਖ ਮਹੀਂ ਮਹਿੰਦਰ ਸਿੰਘ,
ਮੈਂ ਦਿਖਾ ਰਿਹਾ ਫੁੱਟ ਕੇ ਜਿੱਥੇ ਨਹੀਂ ਠੀਕ ਨਸਲ ਬੜੀ ਮੈਂ।
ਦੁੱਧ 6 ਕਿਲੋ ਜੋ ਮਹੀਨਾ ਬਣੀ ਨੂੰ ਆਇਆ ਜੋ, ਜੇ ਨਿਕਲ ਆਵੇ ਤਾਂ ਮਹੀਂ ਰੁਪਈਆਂ ਦੀ ਆ।
ਆਪਾਂ ਨੇ ਖਾਲੀ ਕਹਿ ਕੇ ਦੇਣੀ ਆ।
ਆਪਾਂ ਖਾਲੀ।
ਤੇ ਮੁੱਲ ਇਹਦਾ?
ਮੁੱਲ 75, ਹਾਂ ਨਾ 70 ਦੀ ਮਹੀਂ ਦੇ ਦਾਂਗੇ, 2000 ਛੋੜ।
65,000 ਦੀ ਯਾਰ। ਹਾਂ ਨਹੀਂ।
65 ਦੀ ਦੇ ਦਾਂਗੇ, ਹਾਂ ਨਾ ਯਾਰ।
ਚਲੋ ਜਾਣ ਦੋ, ਠੀਕ ਆ। ਖੜ ਜਾ ਇੱਥੇ ਆ, ਬਾਈ ਨੇ ਹੋਰ ਖੋਲ ਲਿਆ ਆ ਲਿਆ। ਇਹ ਵੀ ਗੱਭਣ?
ਇਹ ਮਹੀਂ ਸੰਦੀਪ ਸਿੰਘ 4 ਮਹੀਨਿਆਂ ਦੀ ਆ ਗੱਭਣ। ਓਹੋ, ਸਾਰਾ ਮਾਲ ਤੋਕੜ ਗੱਭਣ ਹੀ ਅੱਜ ਆਪਣੇ ਤੋਂ।
ਹਲਾ ਸਾਰੇ ਤੋਕੜਾਂ ਗੱਭਣਾਂ ਹੀ ਹਨਾ ਪੂਰੀਆਂ। ਹਾਂ, ਵੱਡੀਆਂ ਮੱਝਾਂ ਪੂਰੀਆਂ ਆਤਰੇ ਪੀਸ।
ਹਾਂ, ਦੋ ਹੀ ਮਈਆਂ। ਹਾਂ,
ਚਲੋ, ਮੈਂ ਕਿਹਾ ਬਸ ਮੈਂ ਸੁੱਖ ਸੰਧੂ ਕੋਲ ਜਾਣਾ ਪਿਆ ਬਾਈ ਕੋਲ।
ਇਹਦੇ ਥੱਲੇ ਅੱਠੀ ਪੈਣੀ ਜੋ ਦੁੱਧ 5 ਕਿਲੋ ਸਵੇਰ ਦੇ ਟਾਈਮ ਮਿਲਦੀ ਆ।
ਡੇਢ ਘੰਟਾ ਲੱਗ ਜੂਗਾ ਘੱਟੋ। ਨਾ, 1.5 ਤੇ 2 ਲੱਖ ਦੇ ਆ, ਕੋਈ ਪਤਾ ਨਹੀਂ।
4 ਮਹੀਨਿਆਂ ਦੀ,
ਹਾਂ, ਕਿੰਨੇ ਟਾਈਮ ਦੀ ਆਪਣਾ?
ਚੌਂ ਦੀ ਸਵੇਰ ਦੇ ਟਾਈਮ ਮਿਲਦੀ ਜੋ ਇਹ ਪਹਾੜੇ ਤੇ ਮਿਲੂਗੀ।
4 ਮਹੀਨੇ ਦੀ। ਅੱਛਾ,
ਇੱਕੇ ਟਾਈਮ ਦੁੱਧ 5 ਕਿਲੋ ਜੋ। ਹਾਂ,
ਟੀਕਾ ਵੀ ਲੈ ਸਕਦੀ ਭਾਈ, ਸਿੱਧੀ ਗੱਲ ਸੀ ਹਨਾ।
ਓਪਰੇ ਥਾਂ ਜਾ ਕੇ ਕਰ ਵੀ ਸਕਦੀ ਜੋ।
ਹਾਂ, ਇਹਦੀ ਫਿਰ ਕੀ ਮਾਰਾ?
ਇਹਦਾ ਮੁੱਲ 75 70 ਜੋ ਮਰਜ਼ੀ ਆ, ਦੋ ਛੱਡ ਦਾਂਗੇ, 68,000 ਦੀ ਦੇ ਦਾਂਗੇ, ਦੇ ਦਾਂਗੇ।
65,000 ਦੀ ਵੀ ਜਾਣ ਦੋ ਕਰਾਂ ਦੀ।
ਸ਼ੋ
ਚਲੋ ਲਓ ਜੀ, ਵੇਖ ਲਓ, ਅੱਜ ਮਈਆਂ ਵੀ ਵਾਧੂ, ਬੰਬ ਪੀਸ ਆ ਤੇ ਵੱਡੀਆਂ ਮੱਝਾਂ ਬਾਈਆਂ ਕੋਲ।
ਆ ਬੰਨੀ ਮਈ ਵੱਡੀਆਂ ਵੱਡੀਆਂ, ਜਿੰਨੇ ਵੀਰ ਨੇ ਗੱਭਣ ਲੈਣੀ ਚੈੱਕ ਕਰਾ ਕੇ ਖੜੇ।
ਬਾਕੀ ਮੇਰਾ ਵੀਰ ਇੱਥੇ ਆ ਕੇ, ਚਲੋ ਹੁਣ ਜਿਵੇਂ ਬਾਈ ਹੁਣੀ ਆਏ ਆ, ਵੇਖੋ ਉਹ ਹੁਣ ਬਾਈ ਹੁਣੀ ਆਏ ਬੈਠੇ ਆ, ਉਥੋਂ ਬ੍ਰਹਮਪੁਰੇ ਤੋਂ ਆਏ ਆ, ਘਰੋਂ ਹੈ ਬੰਦੇ 40 40 ਕਿਲੋਮੀਟਰ ਤੋਂ ਪਿੰਡ ਤੁਹਾਡਾ ਹਨਾ ਜੀ।
ਹਾਂ,
ਤੇ ਡਾਕਟਰ ਵੀ ਤੁਸੀਂ ਨਾਲ ਲੈ ਕੇ ਨਾਲ ਨਾ ਆਂਦਾ ਪਿਆ, ਚੈੱਕ ਕਰਾ ਕੇ ਲੈ ਕੇ ਜਾਓ ਤੇ ਐਂ ਹੀ ਆਓ ਤੁਸੀਂ ਵੀ, ਚੱਲ ਚੈੱਕ ਕਰਾ ਕੇ ਲੈ ਕੇ ਜਾਓ।
ਆਪਦੀ ਤਸੱਲੀ ਕਰਨ, ਅਸੀਂ ਪੈਸੇ ਲਾਏ ਆ, ਤੁਸੀਂ ਵੀ ਪੈਸੇ ਲਾਉਣੇ ਆ।
ਆਓ ਆ ਫੜੋ ਰੱਸਾ, ਟੇਕੋ ਮੱਥਾ,
ਆ ਲਓ, ਟੇਕੋ ਮੱਥਾ ਜੀ, ਲਓ ਜੀ।
ਮੱਥਾ ਟਿਕਾ ਦਿਓ, ਮੱਥਾ ਟਿਕਾ ਦਿਓ। ਚਲੋ ਚਲੋ, ਲੈ ਵੀ ਬਾਬਾ ਤੁਹਾਨੂੰ ਲੈਣੀ ਕਰੇ।
ਵਾਹ, ਚਲੋ ਬੰਦ ਹੋ ਉੱਥੇ।
ਆ ਜਾਓ ਹੁਣ ਅੰਦਰ ਚੱਲੀਏ, ਅੰਦਰ ਚੱਲੀਏ, ਬਾਹਰ ਨੂੰ ਆ ਜਾਓ, ਲਿਆਓ ਲਿਆਓ।
ਹਾਂ, ਅੰਦਰ ਨਹੀਂ ਚੱਲੇ, ਬਾਹਰ ਲੈ ਆਓ। ਹਾਂ,
ਚਲੋ ਤੇ ਬਾਕੀ ਇੱਥੇ ਆਓ ਹਨਾ ਜੀ, ਉਹੀ ਗੱਲਾਂ।
ਆਪਦੀ ਤਸੱਲੀ ਕਰੋ ਸੰਦੀਪ ਸਿੰਘ।
ਹਾਂ, ਬੋਲੋ ਫਿਰ ਨੰਬਰ।
ਹਾਂ, ਨੰਬਰ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ ਜੀ।